ਅੱਜ ਦੇਸ਼ ਦੇ ਵਿੱਚ ਜਿਹੜੀਆਂ ਸੱਤ ਸੈਂਟਰਲ ਟ੍ਰੇਡ ਯੂਨੀਅਨ ਹੈ, ਉਹ ਉਹ- ਉਹਨਾਂ ਨੇ ਇਸ ਸਰਕਾਰ ਦੀ ਆਰਥਿਕ ਨੀਤੀਆਂ ਦੇ ਬਰਖਲਾਫ ਜਿਹੜਾ ਹੈ ਉਹ ਹੜਤਾਲ ਦਾ ਜਿਹੜਾ ਆਹਵਾਨ ਦਿੱਤਾ ਹੈ, ਕਿਉਂਕਿ ਜਿਹੜੀ ਵੀ ਐਂਟੀ EMPLOYEES, anti worker ਸਰਕਾਰ ਦੀ ਪਾਲਿਸੀ ਹੈ, ਉਹਦਾ ਵਿਰੋਧ ਕਰਨਾ ਹਰ ਕਰਮਚਾਰੀ ਔਰ ਹਰ ਆਰਗੇਨਾਈਜੇਸ਼ਨ ਦਾ ਫਰਜ਼ ਬਣਦਾ ਹੈ। ਔਰ ਜਿਹੜੀ ਪਰਮਾਨੈਂਟ ਜੌਬਸ ਹੈ, ਇਹਨਾਂ ਨੂੰ ਖਤਮ ਕਰਕੇ ਆਊਟਸੋਰਸਿੰਗ ਔਰ ਕੰਟਰੈਕਚੁਅਲਾਈਜੇਸ਼ਨ ਕਰਨੀ ਹੈ। ਇਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਇੱਕ ਦਿਨ ਦੀ ਹੜਤਾਲ ਜਿਹੜੀ ਸੰਕੇਤਿਕ ਕੀਤੀ ਜਾ ਰਹੀ ਹੈ।
ਸਰ, ਨੈਸ਼ਨਲ ਸਟ੍ਰਾਈਕ ਜਿਹੜੀ ਕੀਤੀ ਹੈ, ਉਹਦੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਪੱਚੀ ਕਰੋੜ ਤੋਂ ਵੱਧ ਮਜ਼ਦੂਰ ਤੇ ਮੁਲਾਜ਼ਮ ਜਿਹੜੇ ਹੜਤਾਲ ਤੇ ਨੇ। ਉਹ ਮਜ਼ਦੂਰ ਤੇ ਮੁਲਾਜ਼ਮ ਹੜਤਾਲ ਜੋ ਜੋ ਸਰਕਾਰ ਦੀਆਂ ਇਕਨੋਮਿਕ ਨੀਤੀਆਂ ਨੇ, ਜੋ ਸਰਕਾਰ ਦੀਆਂ ਪਬਲਿਕ ਸੈਕਟਰ ਨੂੰ ਖਤਮ ਕਰਨ ਦੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਜਿਹੜੀ ਹੜਤਾਲ ਆ ਉਹ ਮਤਲਬ ਅੱਜ ਕਰ ਰਹੇ।
ਪਰ ਫਿਰ ਅੱਜ ਤਰੀਕ ਜਿਹੜੀ ਹੈ, ਇੱਥੇ punjab ਬੰਦ ਦੀ ਕਾਲ ਦੱਸੀ ਗਈ ਸੀਗੀ ਤੇ ਬੈਂਕ ਵਾਲੇ ਵੱਲੋਂ ਜਿਹੜਾ ਕੀ ਹੈ ਸਟ੍ਰਾਈਕ ਵੀ ਕੀਤੀ ਗਈ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਅ, ਕਾਰਨ ਕੀ ਨੇ ਵੀ ਜਿਹੜੀ ਸਟ੍ਰਾਈਕ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ।
ਦੇਖੋ ਜੀ, ਅੱਜ ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਭਰ ਦੇ ਵਿੱਚ ਜਨਰਲ ਸਟ੍ਰਾਈਕ ਜਿਹੜੀ ਕਾਲ ਕੀਤੀ ਗਈ ਨੌ ਸੈਂਟਰਲ ਟ੍ਰੇਡ ਯੂਨੀਅਨਾਂ ਵੱਲੋਂ, ਜਿਹਦੇ ਵਿੱਚ ਤਕਰੀਬਨ ਮੋਰ ਦੈਨ ਪੱਚੀ ਕਰੋੜ ਵਰਕਰਸ ਦਾ ਜਿਹੜੇ ਮਜ਼ਦੂਰ ਨੇ ਅੱਜ ਹੜਤਾਲ 'ਚ ਸ਼ਾਮਿਲ ਆ, ਜਿਹਦੇ ਵਿੱਚ ਜਿਹੜੀਆਂ ਇੰਡੀਪੈਂਡੈਂਟ ਜਥੇਬੰਦੀ ਦਾ ਬੈਂਕ EMPLOYEES ਦੀ ਜਥੇਬੰਦੀ All India Bank Employee Association ਹੋ ਗਈ, ਤਾਂ ਇਸ ਦੇ ਨਾਲ ਇੰਸ਼ੋਰੈਂਸ ਕੰਪਨੀ ਦੀ ਜਿਹੜੀ ਜਥੇਬੰਦੀ ਨੇ ਉਹ ਵੀ ਇਸ ਹੜਤਾਲ ਦੇ ਵਿੱਚ ਇਨ ਸਪੋਰਟ ਆਫ ਜੋ ਵੀ ਅ, ਮੰਗਾਂ ਨੇ ਜਾਂ ਜੋ against the anti employee, anti people policies of government ਆਪਾਂ ਹੜਤਾਲ ਦੇ ਵਿੱਚ ਜਾ ਰਹੇ ਹਾਂ। ਇਸ ਦੌਰਾਨ ਇਸ ਬੈਂਕਾਂ ਵੱਲੀ ਦੀ ਗੱਲ ਕਰੀਏ ਤਾਂ ਤਕਰੀਬਨ ਪੰਜ ਲੱਖ ਤੋਂ ਜ਼ਿਆਦਾ ਬੈਂਕ ਕਰਮਚਾਰੀ ਜਿਹੜੇ ਆ ਹਿੰਦੁਸਤਾਨ ਦੇ ਭਰ ਦੇ ਵਿੱਚ ਅੱਜ ਸਟ੍ਰਾਈਕ ਜਿਹੜੀ ਆ ਉਹ ਉਹਦੇ ਉੱਪਰ ਚੱਲ ਰਹੇ ਆ।
ਸਰ, ਜਿਹੜੀਆਂ ਪ੍ਰੋਬਲਮਸ ਕਦ ਤੋਂ ਆ ਰਹੀਆਂ ਸੀਗੀਆਂ ਸਰ, ਜਿਹਦੇ ਕਰਕੇ ਅੱਜ ਜਿਹੜਾ ਕੀ ਹੈ ਅ, ਰੋਸ ਪ੍ਰਦਰਸ਼ਨ ਜਿਹੜਾ ਕੀ ਹੈ ਤੇਜ਼ ਕਰਨਾ ਪਿਆ ਜੀ?
ਦੇਖੋ ਜੀ, ਕਈ ਵਾਰੀ ਐਂ ਲੱਗਦਾ, ਕਈ ਸੋਚਦੇ ਨੇ ਕਿ ਬੈਂਕ ਮੁਲਾਜ਼ਮ ਦਾ ਕੀ ਲੈਣਾ ਦੇਣਾ ਜਥੇ ਜਿਹੜੇ ਸੈਂਟਰਲ ਟ੍ਰੇਡ ਯੂਨੀਅਨਸ ਨਾਲ, ਬਟ ਹਰ ਚੀਜ਼ ਇੱਕ ਦੂਜੇ ਨਾਲ ਇੰਟਰਕਨੈਕਟਿਡ ਆ। ਜੇ ਅਸੀਂ ਬੈਂਕ ਦੀ ਗੱਲ ਕਰੀਏ, ਅਸੀਂ ਕਾਫੀ ਦੇਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਸਫੀਸ਼ੀਐਂਟ ਰਿਕਰੂਟਮੈਂਟਸ ਆ, ਤਕਰੀਬਨ ਦੋ ਲੱਖ ਦੇ ਤਕਰੀਬਨ ਵੈਕੈਂਸੀ ਜਿਹੜੀਆਂ ਪਬਲਿਕ ਸੈਕਟਰ ਬੈਂਕਸ ਦੇ ਵਿੱਚ ਖਾਲੀ ਪਈਆਂ ਹੋਈਆਂ, ਜਿਹਦੇ ਲਈ ਅਸੀਂ ਮੰਗ ਕਰ ਰਹੇ ਹਾਂ ਸਰਕਾਰ ਤੋਂ ਕਾਫੀ ਸਾਲਾਂ ਤੋਂ ਕਿ ਇਹ ਜਿਹੜੀਆਂ ਪਰਮਾਨੈਂਟ ਨੌਕਰੀਆਂ, ਠੇਕੇ ਤੇ ਨਹੀਂ, ਪਰਮਾਨੈਂਟ ਨੌਕਰੀਆਂ ਜਿਹੜੀਆਂ ਦਿੱਤੀਆਂ ਜਾਣ। ਜਿਹੜੇ ਨੌਕਰੀਆਂ ਕਿਹਨੂੰ ਮਿਲਣਗੀਆਂ? ਸਾਡੇ ਹੀ ਬੱਚਿਆਂ ਨੂੰ ਮਿਲਣਗੀਆਂ, ਸਾਡੀ ਨਵੀਂ ਜਨਰੇਸ਼ਨ ਨੂੰ ਮਿਲਣਗੀਆਂ। ਉਹ ਮੰਗ ਇਹਦੇ ਵਿੱਚ ਹੈ। ਪਲੱਸ ਉਹਦੇ ਨਾਲ ਜਿਹੜੇ ਅਨਨੈਸੈਸਰੀ ਚਾਰਜੇਸ ਲਗਾਏ ਜਾਂਦੇ ਨੇ ਆਮ ਪਬਲਿਕ ਦੇ ਉੱਪਰ, ਉਹ ਵੀ ਅਸੀਂ ਬੈਂਕ ਨੂੰ ਬੈਂਕ ਵਾਲਿਆਂ ਨੂੰ, ਮੈਨੇਜਮੈਂਟ ਨੂੰ ਕਹਿ ਰਹੇ ਹਾਂ ਕਿ ਇਦਾਂ ਦੇ ਕੋਈ ਚਾਰਜੇਸ ਉਹ ਹਟਾਏ ਜਾਣ।
ਸਰ, ਜੇਕਰ ਆ, ਕੋਈ ਹਜਾ ਹੱਲ ਨਹੀਂ ਨਿਕਲਦਾ, ਜਿਹੜਾ ਕੀ ਹੈ ਅ, ਇਸ ਦਿਨ ਨੂੰ ਤੇਜ਼ ਵੀ ਕੀਤਾ ਜਾਏਗਾ ਜਾਂ ਕਿਸ ਕੀ ਅਗਲਾ ਸਟੈਪ ਕੀ ਹੋਏਗਾ?
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਸੰਘਰਸ਼ ਹੈ ਇਹ ਕੈਰੀ ਔਨ ਰਹੇਗਾ। ਇਹ ਅੱਜ ਇੱਕ ਦਿਨ ਦੀ ਹੜਤਾਲ ਹੈ। ਜੇ ਸਰਕਾਰ ਆਪਣੀ ਵੇਜ਼ ਨੂੰ ਮੈਂਡ ਨਹੀਂ ਕਰਦੀ ਹੈਗੀ ਜਾਂ ਇਸ ਚੀਜ਼ ਤੋਂ ਨਹੀਂ ਸਿੱਖ ਲੈਂਦੀ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਤੇ ਤਿੱਖਾ ਕਰਾਂਗੇ।
ਸਰ, ਤੁਸੀਂ ਵੀ ਇੱਥੇ ਪਹੁੰਚੇ ਹੋ, ਅ, ਕਦੋਂ ਤੋਂ ਜਿਹੜੀਆਂ ਨੇ ਸਮੱਸਿਆਵਾਂ ਤੁਹਾਨੂੰ ਆ ਰਹੀਆਂ ਸੀਗੀਆਂ ਜਿਹਦੇ ਕਰਕੇ ਅੱਜ ਇੱਥੇ ਅਕਾਪ ਪਹੁੰਚਣਾ ਪਿਆ ਸੜਕਾਂ ਉੱਤੇ?
ਦੇਖੋ ਜੀ, ਜਿਹੜਾ ਸਮੱਸਿਆਵਾਂ, ਬੈਂਕਾਂ ਦੇ ਵਿੱਚ ਸਟਾਫ ਬਹੁਤ ਹੀ ਘੱਟ ਹੈ, ਉਹਨਾਂ ਦੀ ਭਰਤੀ ਹੋ ਨਹੀਂ ਰਹੀ। ਉਹਦੇ ਅਗੇਂਸਟ ਅੱਜ ਅੱਜ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ।
ਜੇਕਰ ਗੱਲ ਕਰੀਏ ਤਾਂ ਜੇ ਤੁਸੀਂ ਦੱਸਿਆ ਭਰਤੀਆਂ ਨਹੀਂ ਹੋ ਰਹੀਆਂ, ਤਾਂ ਇਹ ਅ, ਸਿਲਸਿਲਾ ਜਿਹੜਾ ਕਦੋਂ ਤੋਂ ਚੱਲਦਾ ਹੋਇਆ ਆ ਰਿਹਾ?
ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜਿਹੜਾ ਚੱਲਦਿਆਂ ਨੂੰ, ਹੌਲੀ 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 ਹੋਰ ਸਟਾਫ ਘਟੀ ਜਾ ਰਿਹਾ, ਰਿਟਾਇਰਮੈਂਟ ਵਧੀ ਜਾ ਰਹੀ ਹੈ, ਸਟਾਫ ਦੀ ਭਰਤੀ ਘੱਟ ਹੋ ਰਹੀ ਹੈ।
ਜਿਸ ਤਰੀਕੇ ਨਾਲ ਸਰ ਨੇ ਗੱਲ ਕੀਤੀ, ਚਾਰजेस ਵਗੈਰਾ ਐਕਸਟਰਾ ਲਗਾਏ ਜਾਂਦੇ ਨੇ, ਉਹਦਾ ਕੀ ਸਿਸਟਮ ਹੈ?
ਕਿ ਚਾਰਜੇਸ ਬਾਰੇ ਐਸੇ ਕੋਈ ਬੈਂਕ ਦਾ ਆਪਣੇ ਨੋਰਮ ਨੇ, ਠੀਕ ਹੈ ਨਾ? ਚਾਰਜ ਨਾਲ ਇਸ ਦਾ ਕੋਈ ਲਿੰਕ ਨਹੀਂ ਹੈ, ਠੀਕ ਹੈ। ਹਾਂ, ਰੇਟ ਆਫ ਇੰਟਰਸਟ ਜਿਹੜਾ ਆਮ ਬੰਦੇ ਨੂੰ ਦਿੱਤਾ ਜਾਂਦਾ, ਰੇਟ ਆਫ ਘੱਟ ਜਾਂਦਾ। ਅਸੀਂ ਉਹ ਕਹਿੰਦੇ ਹਾਂ ਸੇਵਿੰਗ ਤੇ ਰੇਟ ਆਫ ਵਧਾਇਆ ਜਾਵੇ, ਜੋ ਕਿ ਆਮ ਪਬਲਿਕ ਨੂੰ ਉਹਦਾ ਫਾਇਦਾ ਹੋ ਸਕੇ।
ਮੈਂ P R Mehta, Vice President, All India Bank Employees Association ਔਰ General Secretary, Punjab Bank Employees Federation। ਅੱਜ ਦੇਸ਼ ਦੇ ਵਿੱਚ ਜਿਹੜੀਆਂ ਸੱਤ ਸੈਂਟਰਲ ਟ੍ਰੇਡ ਯੂਨੀਅਨ ਹੈ, ਉਹ ਉਹ- ਉਹਨਾਂ ਨੇ ਇਸ ਸਰਕਾਰ ਦੀ ਆਰਥਿਕ ਨੀਤੀਆਂ ਦੇ ਬਰਖਲਾਫ ਜਿਹੜਾ ਹੈ ਉਹ ਹੜਤਾਲ ਦਾ ਜਿਹੜਾ ਆਹਵਾਨ ਦਿੱਤਾ ਹੈ ਔਰ ਉਹਦਾ ਕਾਰਨ ਹੈ ਔਰ All India Bank Employees Association ਜਿਹੜੀ ਇਹਨਾਂ ਸਟ੍ਰਾਈਕਾਂ ਦੇ ਵਿੱਚ ਹਮੇਸ਼ਾ ਹਿੱਸਾ ਲੈਂਦੀ ਰਹੀ ਹੈ, ਕਿਉਂਕਿ ਜਿਹੜੀ ਵੀ ਐਂਟੀ EMPLOYEES, anti worker ਸਰਕਾਰ ਦੀ ਪਾਲਿਸੀ ਹੈ, ਉਹਦਾ ਵਿਰੋਧ ਕਰਨਾ ਹਰ ਕਰਮਚਾਰੀ ਔਰ ਹਰ ਆਰਗੇਨਾਈਜੇਸ਼ਨ ਦਾ ਫਰਜ਼ ਬਣਦਾ ਹੈ। ਅੱਜ ਦੇਸ਼ ਦੇ ਵਿੱਚ ਕਰੀਬਨ ਪੱਚੀ ਕਰੋੜ ਜਿਹੜੇ ਕਰਮਚਾਰੀ ਹੈ, different public sector undertaking enterprises, even ਜਿਹੜੀ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦੇ ਹੈ, ਉਹ ਅੱਜ ਹੜਤਾਲ, ਅੱਜ ਦੀ ਇੱਕ ਦਿਨ ਦੀ ਸੰਕੇਤਿਕ ਹੜਤਾਲ ਤੇ ਹੈ। ਔਰ ਅੱਜ ਦੀ ਸਰਕਾਰ ਦੀ ਜਿਹੜੀਆਂ ਆਰਥਿਕ ਨੀਤੀਆਂ, ਪਾਰਟਿਕੂਲਰਲੀ ਪ੍ਰਾਈਵੇਟਾਈਜੇਸ਼ਨ, ਹਰ ਹਰ ਪਬਲਿਕ ਸੈਕਟਰ ਅਦਾਰੇ ਨੂੰ ਪ੍ਰਾਈਵੇਟਾਈਜ਼ ਕਰਨਾ, ਚਾਹੇ ਉਹ ਬੈਂਕ ਹੈ, ਚਾਹੇ ਉਹ ਕੋਲ ਹੈ, ਚਾਹੇ ਉਹ ਆਇਲ ਹੈ, ਚਾਹੇ ਉਹ ਸਟੀਲ ਹੈ। ਪਹਿਲੇ ਕਿਹਾ ਜਾਂਦਾ ਸੀ ਵੀ ਬੈਂਕਿੰਗ ਬੈਂਕ ਘਾਟੇ 'ਚ ਹੈ, ਇਸ ਕਰਕੇ ਪ੍ਰਾਈਵੇਟਾਈਜ਼ ਕਰਨਾ ਹੈ। ਅੱਜ ਬੈਂਕਾਂ ਦਾ ਪ੍ਰੋਫਿਟ ਸਾਲਾਨਾ ਇੱਕ ਕਰੋੜ ਅਠੱਤਰ ਲੱਖ ਹੈ, ਫਿਰ ਵੀ ਕਹਿੰਦੇ ਇਹਨੂੰ ਪ੍ਰਾਈਵੇਟਾਈਜ਼ ਕਰਨਾ ਹੈ। ਐਲ I C ਨੂੰ ਪ੍ਰਾਈਵੇਟਾਈਜ਼ ਕਰਨਾ ਹੈ, ਜਨਰਲ ਇੰਸ਼ੋਰੈਂਸ ਨੂੰ ਕਰਨਾ ਹੈ। ਜਿਹੜੀ ਆਰਥਿਕ ਨੀਤੀਆਂ ਹੈ ਔਰ ਜਿਹੜੀ ਪਰਮਾਨੈਂਟ ਜੌਬਸ ਹੈ, ਇਹਨਾਂ ਨੂੰ ਖਤਮ ਕਰਕੇ ਆਊਟਸੋਰਸਿੰਗ ਔਰ ਕੰਟਰੈਕਚੁਅਲਾਈਜੇਸ਼ਨ ਕਰਨੀ ਹੈ। ਇਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਇੱਕ ਦਿਨ ਦੀ ਹੜਤਾਲ ਜਿਹੜੀ ਸੰਕੇਤਿਕ ਕੀਤੀ ਜਾ ਰਹੀ ਹੈ ਔਰ ਅਗਰ ਇਸ ਤੋਂ ਬਾਅਦ ਸਰਕਾਰ ਦਾ ਇਰਾਦੇ, ਸਰਕਾਰ ਦੇ ਰਿਸਪਾਂਸ, ਉਹਨੂੰ ਐਨਾਲਾਈਜ਼ ਕੀਤਾ ਜਾਏਗਾ ਔਰ ਫਿਰ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਏਗਾ।
ਸਰ, ਨੈਸ਼ਨਲ ਸਟ੍ਰਾਈਕ ਜਿਹੜੀ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਪੱਚੀ ਕਰੋੜ ਤੋਂ ਵੱਧ ਮਜ਼ਦੂਰ ਤੇ ਮੁਲਾਜ਼ਮ ਜਿਹੜੇ ਹੜਤਾਲ ਤੇ ਨੇ। ਉਹ ਮਜ਼ਦੂਰ ਤੇ ਮੁਲਾਜ਼ਮ ਹੜਤਾਲ ਜੋ ਜੋ ਸਰਕਾਰ ਦੀਆਂ ਇਕਨੋਮਿਕ ਨੀਤੀਆਂ ਨੇ, ਜੋ ਸਰਕਾਰ ਦੀਆਂ ਪਬਲਿਕ ਸੈਕਟਰ ਨੂੰ ਖਤਮ ਕਰਨ ਦੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਜਿਹੜੀ ਹੜਤਾਲ ਆ ਉਹ ਮਤਲਬ ਅੱਜ ਕਰ ਰਹੇ। ਔਰ ਇਹ ਹੜਤਾਲ ਕਿਉਂਕਿ ਜਿੰਨੇ ਵੀ ਪਬਲਿਕ ਸੈਕਟਰ ਬੈਂਕ ਨੇ ਜਾਂ ਪਬਲਿਕ ਸੈਕਟਰ ਅਦਾਰੇ ਨੇ, ਉਹਨੂੰ ਸਰਕਾਰ ਜਿਹੜੀ ਖਤਮ ਕਰ ਰਹੀ ਆ, ਜਿਹੜੀਆਂ ਪੱਕੀਆਂ ਨੌਕਰੀਆਂ ਨੇ ਉਹਨੂੰ ਖਤਮ ਕਰਕੇ ਆਊਟਸੋਰਸਿੰਗ ਆਊਟਸੋਰਸਿੰਗ ਜਾਂ ਕੰਟਰੈਕਟ ਦੇ ਉੱਤੇ ਰੱਖ ਰਹੀ ਹੈ। ਸਾਡੀ ਇਹ ਡਿਮਾਂਡ ਆ, ਕਿਉਂਕਿ ਹਰ ਸਾਲ ਇੱਕ ਨੌਜਵਾਨ ਇਸ ਹਿੰਦੁਸਤਾਨ ਦੇ ਵਿੱਚ ਕਿੰਨੀ ਵੱਡੀਆਂ ਡਿਗਰੀਆਂ ਲੈ ਕੇ ਬਾਹਰ ਨਿਕਲਦਾ, ਪਰ ਉਸ ਨੂੰ ਮਿਲਦੀ ਕੀ ਆ? ਇੱਕ ਪੰਦਰਾਂ ਹਜ਼ਾਰ ਦੀ ਨੌਕਰੀ। ਔਰ ਜਿਹੜੀ ਪੱਕੀ ਨੌਕਰੀ ਸਰਕਾਰ ਨਹੀਂ ਦੇਣਾ ਚਾਹੁੰਦੀ, ਕਿਉਂਕਿ ਆਪਣੀ ਜ਼ਿੰਮੇਵਾਰੀ ਤੋਂ ਸਰਕਾਰ ਭੱਜ ਰਹੀ ਹੈ। ਔਰ ਜਿਹੜੀਆਂ ਪਾਲਿਸੀਆਂ ਨੇ ਉਹ ਕਾਰਪੋਰੇਟ ਪੱਖੀਆਂ, ਜਿਹੜੇ ਵੱਡੇ ਘਰਾਣੇ ਨੇ, ਅਡਾਨੀ, ਅੰਬਾਨੀ, ਉਹਨਾਂ ਦੀਆਂ ਪੱਖਾਂ ਦੀਆਂ ਜਿਹੜੀਆਂ ਪਾਲਿਸੀਆਂ ਬਣਾ ਰਹੇ। ਇਸ ਕਰਕੇ ਜੋ ਹਿੰਦੁਸਤਾਨ ਦੀਆਂ ਮੇਨ ਟ੍ਰੇਡ ਯੂਨੀਅਨਾਂ ਨੇ, ਉਹਨਾਂ ਨੇ ਫੈਸਲਾ ਕੀਤਾ ਔਰ All India Bank Employee Association independently ਹੜਤਾਲ ਦੇ ਵਿੱਚ ਹੈ। ਇਸ ਕਰਕੇ ਅੱਜ ਪੂਰੇ ਹਿੰਦੁਸਤਾਨ 'ਚ ਅਸੀਂ ਹੜਤਾਲ ਕਰ ਰਹੇ ਹਾਂ।
ਸਰ, ਨੈਕਸਟ ਸਟੈਪ ਕੀ ਹੋਗਾ ਤੁਹਾਡਾ?
ਨੈਕਸਟ ਸਟੈਪ, ਜਿਹੜੀਆਂ ਯੂਨੀਅਨਾਂ ਨੇ ਅੱਜ ਦੀ ਅੱਜ ਦੀ ਸਿਚੁਏਸ਼ਨ ਨੂੰ ਦੇਖ ਕੇ ਸਮੀਖਿਆ ਕਰੇਗੀ। ਜੇ ਸਾਡੀ ਸਰਕਾਰ ਨੇ ਮੰਗਾਂ ਨਾ ਮੰਨੀਆਂ, ਸੰਘਰਸ਼ ਨੂੰ ਹੋਰ ਤਿੱਖਾ ਕੀਤਾ।